ਮੈਂ ਲੱਕੀ ਸੁਲਤਾਨਵਿੰਡ, ਤੁਸੀਂ ਵੇਖ ਰਹੇ ਹੋ Sarbat da Bhala Kahalwan TV channel. ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਛੇ ਵਾਰਡ ਪੰਡੋਰਾ ਸੁਲਤਾਨ ਪਿੰਡ ਵਿੱਚ, ਜਿੱਥੇ ਕਿ ਲੋਕੀ ਸੀਵਰੇਜ ਦੇ ਪਾਣੀ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਆਹ ਤੁਸੀਂ ਪਿੱਛੇ ਵੇਖ ਸਕਦੇ ਹੋ ਸੀਵਰੇਜ ਦਾ ਪਾਣੀ। ਇਹ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਚੁੱਕਿਆ ਹੈ ਤੇ ਲੋਕਾਂ ਨੂੰ ਬਿਮਾਰੀਆਂ ਦਾ ਬਹੁਤ ਖਤਰਾ ਹੋਣ ਦਾ ਡਰ ਹੈ। ਆਓ ਲੋਕਾਂ ਨਾਲ ਖਾਸ ਗੱਲਬਾਤ ਕਰਦੇ ਹਾਂ।
ਨਹੀਂ, ਸਾਡੇ ਆਕਾਸ਼ ਵਿਹਾਰ ਦੇ ਵਿੱਚ ਬਹੁਤ ਬੁਰਾ ਹਾਲ ਆ। ਪਾਣੀ ਦਾ ਕੋਈ ਸਾਧਨ ਨਹੀਂ, ਸੀਵਰੇਜ ਬਲੌਕ ਪਿਆ ਵਾ, ਬੱਤੀ ਦੀਆਂ ਤਾਰਾਂ ਥੱਲੇ ਡਿੱਗੀਆਂ ਪਈਆਂ। ਇੰਨੀਆਂ ਕੰਪਲੇਂਟਾਂ ਕੀਤੀਆਂ, ਨਾ ਕੋਈ ਸੁਣਦਾ ਨਾ ਕੋਈ, ਤੇ ਆ ਹੁਣ ਬਿਮਾਰੀ ਫੈਲ ਜਾਣੀ ਆ, ਕਿਉਂ ਸੀਵਰੇਜ ਬਾਲੇ ਮਾਰਨ ਡਿਆ ਤੇ ਪ- ਪਾਣੀ ਜਿਹੜਾ ਖਲੋਤਾ ਵਾ ਤੇ ਮੱਛਰ ਬਹੁਤ ਮੋਟਾ ਵਾ, ਤੇ ਆਹ ਸਾਰਾ ਜਿਹੜਾ ਇਲਾਕਾ ਬਹੁਤ ਤੰਗ ਵਾ। ਲੰਘਣ ਦਾ ਰਸਤਾ ਵੀ ਜਿਹੜਾ ਵਾ ਉਹ ਨਹੀਂ ਰਹਿ ਗਿਆ, ਇੰਨੀ ਬਦਬੂ ਆਉਣ ਡਈ ਆ, ਤੇ ਲਾਗੇ ਜਿਹੜਾ ਘਰ ਉਹ ਰੋਟੀ ਖਾਣੀ ਮੁਸ਼ਕਲ ਹੋਈ ਆ।
ਪਲਾਟ ਸਾਰੇ ਭਰੇ ਪਏ ਜੀ ਪਾਣੀ ਦੇ ਨਾਲ।
ਭਰੇ ਪਏ ਪਾਣੀ ਦੇ ਨਾਲ ਕਿਸੇ ਬੰਨੇ ਤੋਂ ਪਾਣੀ ਦਾ ਨਿਕਲਣ ਦਾ ਨਿਕਾਸ ਜਿਹੜਾ ਉਹ ਨਹੀਂ ਹੈਗਾ।
ਵੇਖੋ, ਕੋਈ ਬਾਹਰ ਬੰਦਾ ਖਲੋ ਨਹੀਂ ਸਕਦਾ ਜੀ ਬੂਹੇ ਗਾੜੀ ਆਪਣੇ।
ਮੇਨ ਰੋਡ ਹੈ।
ਮੇਨ ਰੋਡ ਹੈਗਾ, ਕਿਸੇ ਬੰਨੇ ਜਾਣ ਦਾ ਰਸਤਾ ਨਹੀਂ ਹੈਗਾ। ਇੰਨੀ ਬ- ਬੋ ਆਉਣ ਡਈ ਪਾਣੀ ਦੀ ਤੇ ਬਿਮਾਰੀ ਫੈਲੂਗੀ।
ਤੇ ਠੇਕੇਦਾਰ ਗਲੀਆਂ ਬਣਾ ਕੇ ਗਿਆ, ਉਹ ਵੀ ਭੱਜਿਆ ਬੈਠੀ ਜਾਂਦਾ।
ਤੇ ਜਿਹੜੀਆਂ ਆ ਗਲੀ ਕੀਤੀ ਉਹ ਵੀ ਬਹਿ ਗਈ ਆ।
ਬੰਦ ਕਰੋ, ਬੰਦ ਦੇ ਕੋਈ ਬਾਅਦ ਚ ਗੱਲ ਹੈ, ਪਹਿਲਾਂ ਆਹ ਗੱਲ ਕਰੋ ਜਿਹੜੀ ਕਰਨ ਵਾਲੀ ਹੈ।
ਭਾਈ ਚਾਲੂ ਕਰੋ। ਪਾਣੀ ਇੰਨਾ ਇਕੱਠਾ ਪਿਆ, ਨਹਾਉਣ ਵੀ ਮੁਸ਼ਕਲ ਹੋ ਗਈ।
ਭਾਈ ਆ ਵੇਖੋ ਕਿੰਨਾ ਪਾਣੀ ਇਕੱਠਾ ਹੋਇਆ ਪਲਾਟ ਦੇ ਵਿੱਚ, ਤੇ ਆਪਾਂ ਬਾਹਰ ਖਲੋਣ ਜੋਗੇ ਨਹੀਂ ਰਹੇ ਤੇ ਇੰਨੀ ਸਮੈਲ ਆਂਡੀ ਹੈ ਨਾ, ਆਪਾਂ ਕੀ ਕਹੀਏ। ਤਾਂ ਆਪਾਂ ਸਾਡਾ ਕੋਈ ਰਿਸ਼ਤੇਦਾਰ ਕਹਿੰਦਾ ਚੱਲ ਤੁਹਾਡੇ ਲਾੜਾ, ਉਹ ਕਹਿੰਦੇ ਆਪਾਂ ਉਹਨਾਂ ਨਾ ਕਰਦੇ ਜੇ ਨਾ ਆਇਓ ਤੇ ਬੜਾ ਬੁਰਾ ਹਾਲ ਜੇ, ਪਾਣੀ ਇਕੱਠਾ ਹੋਇਆ ਪਿਆ, ਇੱਕ ਲੰਘਣ ਨੂੰ ਜਗ੍ਹਾ ਨਹੀਂ ਜੇ, ਤੇ ਤੁਸੀਂ ਆਣ ਕੇ ਸਾਡਾ ਮਸਲਾ ਹੱਲ ਕਰੋ। ਆਪਾਂ ਤੇ ਇਹੀ ਮੰਗ ਮੰਗਦੇ ਆ, ਮਸਲਾ ਹੱਲ ਕਰੋ ਜੇ ਸਾਡਾ ਬਸ।
ਠੀਕ ਆ ਜੀ।
ਮੇਰਾ ਨਾਮ ਰਾਜ ਰਾਣੀ, ਮਕਾਨ ਨੰਬਰ ਇੱਕ ਸੌ ਛੇ, ਅਟੈਲਾ ਵਾਲੀ ਗਲੀ ਹੈ, ਵਿਰਧ ਆਸ਼ਰਮ ਦੇ ਬੈਕ ਸਾਈਡ ਤੇ। ਮੇਰੇ ਘਰ ਦਾ ਬਹੁਤ ਬੁਰਾ ਹਾਲ ਹੈ। ਸਾਡੇ ਨੀਹਾਂ ਚੋਂ ਅੰਦਰ ਪਾਣੀ ਜਾਣ ਲੱਗ ਗਿਆ ਹੈ। ਸੀਵਰ ਦਾ ਸਾਰਾ ਪਾਣੀ ਅੰਦਰ ਅਹ, ਗਲੀ 'ਚ ਭਰਿਆ ਹੋਇਆ ਹੈ ਤੇ ਇਹ ਸਾਰਾ ਪਾਣੀ ਸਾਡੇ ਅੰਦਰ ਪਲਾਟ ਹੈਗੇ ਨਾਲ, ਉਹਨਾਂ 'ਚੋਂ ਜਾ ਕੇ ਸਾਡੇ ਘਰ ਦੇ ਅੰਦਰ ਜਾਂਦਾ ਹੈ। ਪੀਣ ਵਾਲਾ ਪਾਣੀ ਵੀ ਮਿਕਸ ਆਂਦਾ ਪਿਆ। ਪੀਣ ਵਾਲਾ ਪਾਣੀ ਇੰਨੇ ਸਾਰੇ ਮੁਹੱਲੇ 'ਚ ਘਰ ਘਰ ਸਭ ਬਿਮਾਰ ਪਏ, ਕਾਲੇ ਪੀਲੀਆ ਹੁੰਦੇ ਆ ਤੇ ਇਹ ਕੋਈ ਵੀ ਨਹੀਂ ਆਂਦਾ ਸੁਣਵਾਈ ਕਰਨ। ਅਸੀਂ ਬਹੁਤ ਜ਼ਿਆਦਾ ਸੁਨੇਹਾ ਦਿੱਤਾ। ਅਹ ਜਿਹੜਾ ਕਾਉਂਸਲਰ ਹੈਗਾ ਉਹ ਵੀ ਕਹਿੰਦਾ ਸਾਨੂੰ ਇੱਥੋਂ ਵੋਟਾਂ ਨਹੀਂ ਪਈਆਂ। ਇਹ ਥੋੜੀ ਕਿ ਵੋਟਾਂ ਨਹੀਂ ਪਈਆਂ ਤੇ ਤੁਸੀਂ ਕੰਮ ਹੀ ਨਹੀਂ ਕਰਾਣੇ ਲੋਕਾਂ ਤੋਂ, ਐਵੇਂ ਜਿੱਤ ਗਿਆ, ਵੋਟਾਂ ਤੋਂ ਬਗੈਰ ਹੀ ਜਿੱਤ ਗਿਆ। ਉਹ ਨਿੱਜਰ ਦੇ ਪੀਓ ਨੂੰ ਵੀ ਮੈਂ ਫੋਨ ਕੀਤਾ, ਦੋ ਤਿੰਨ ਵਾਰੀ ਕੀਤਾ, ਮੇਰੇ ਹਜੇ ਵੀ ਫੋਨ ਦੇ ਵਿੱਚ ਹੈਗੀਆਂ ਰਿਕਾਰਡਿੰਗਾਂ। ਤੇ ਉਹ ਅਹ, ਹਾਂਜੀ ਭੈਣ ਜੀ ਕਰ ਦਿੰਨੇ ਆ, ਭੇਜ ਦਿੰਨੇ ਆ। ਥੋੜੀ ਜਿਹੀ ਕਹਿੰਦੇ ਜੇ ਪੁੱਲ ਬਣੂਗਾ ਉਹ ਤੋਂ ਬਾਅਦ ਤੁਹਾਡਾ ਮਸਲਾ ਹੋਣਾ। ਪੁੱਲ ਤੋਂ ਸਾਲ ਛੇ ਮਹੀਨੇ ਨਾ ਬਣੇ ਤਾਂ ਹੁਣ ਅਸੀਂ ਗੰਦ 'ਚ ਹੀ ਬੈਠੇ ਰਹੀਏ। ਧੰਨਵਾਦ।
ਹਾਂਜੀ ਆਂਟੀ ਕੀ?
ਕੋਈ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਮੇਰੇ ਪੋਤਰੇ ਨੇ ਸਕੂਲ ਜਾਣਾ ਸੀ, ਬਿਸਕੁਟ ਹੱਥ 'ਚ ਫੜਿਆ ਸੀ ਉਹਨੇ, ਨਾਲੀ ਦੇ ਵਿੱਚ ਡਿੱਗ ਪਿਆ, ਲਿਬੜ ਗਿਆ। ਫੇਰ ਮੈਂ ਨਵਾ ਕੇ ਉਹਨੂੰ ਸਕੂਲੇ ਭੇਜ ਕੇ ਆਈ ਆ।
ਹਾਂਜੀ, ਆ ਵੇਖੋ ਜੀ, ਨਿੱਕੇ ਨਿੱਕੇ ਬੱਚੇ ਆ, ਸਕੂਲਾਂ 'ਚ ਜਾਣ ਦੀ ਵੀ।
ਮੰਦਰ 'ਚ ਪਾਣੀ ਜਾਣ ਡਿਆ ਸਾਡੇ ਮੰਦਰ 'ਚ ਪਾਣੀ ਜਾਣ ਡਿਆ, ਲੋਕੀ ਸੇ ਪੂਜਾ ਕਰਦੇ ਆ ਤੇ ਅਸੀਂ ਗੰਦ 'ਚ ਰੱਖਣ ਡੇ ਬਾਬਿਆਂ ਨੂੰ।
ਲੰਘਣਾ ਮੁਸ਼ਕਲ ਆ, ਲੰਘਣਾ ਮੁਸ਼ਕਲ ਭਾਜੀ ਸਾਨੂੰ ਤੇ ਇੱਥੇ ਬਹੁਤ ਗੰਦਗੀ, ਇੱਥੇ ਕੋਈ ਸੁਣਾਈ ਨਹੀਂ ਸਾਡੀ ਹੁੰਦੀ। ਵੋਟਾਂ ਵਾਰੀ ਭੱਜੇ ਆਉਂਦੇ, ਛਾਲਾਂ ਮਾਰਦੇ ਆਉਂਦੇ ਆ, ਵੋਟਾਂ ਪਾਓ, ਹੱਥ ਜੋੜਦੇ ਗਾੜੀ ਹੋ ਹੋ ਕੇ। ਸਾਡੀ ਕੋਈ ਸੁਣਾਈ ਨਹੀਂ ਕਰਦਾ ਵੀ। ਅਸੀਂ ਗੰਦਗੀ 'ਚ ਰਹਿਣ ਦੇ ਇੱਥੇ, ਨਾ ਪਾਣੀ ਕਿਸੇ ਬੰਨੇ ਜਾਣ ਹੀ ਡਿਆ ਵਾ। ਵੋਟਾਂ ਵਾਰੀ ਭੱਜ ਭੱਜ ਆਉਂਦੇ, ਵੋਟਾਂ ਪਾਓ, ਹੱਥ ਜੋੜਦੇ ਇੰਜ ਕਰ ਕਰਕੇ। ਹੈ ਉਦੋਂ ਕਿੱਦਾਂ ਵੋਟਾਂ ਵਾਰੀ ਆਉਂਦੇ ਭੱਜ ਭੱਜ ਕੇ। ਹੈ ਕੀ ਕਰੀਏ ਹੁਣ ਅਸੀਂ?
ਤੇ ਸਾਨੂੰ ਇੱਕ ਸਾਡਾ ਕੌਂਸਲ ਆਖਦਾ ਛੇ ਪੈਂਤੀ ਵੋਟਾਂ ਪਈਆਂ ਸਾਰੀਆਂ, ਉਹ ਸਾਡੀ ਕੋਈ ਲੜਾਈ ਵਿੱਚ ਨਹੀਂ ਆਉਂਦਾ, ਕੋਈ ਸੁਣਾਈ ਨਹੀਂ ਕਰਦਾ ਵੀ। ਜੇ ਉਹਦੇ ਵੱਲ ਜਾਣੇ ਭੱਜ ਭੱਜ ਕੇ ਤੇ ਸਾਡੀ ਲੜਾਈ 'ਚ ਮੈਂ ਆ ਹੀ ਨਹੀਂ ਸਕਦਾ ਆਂਦਾ, ਕੋਈ ਮੋਹਰ ਨਹੀਂ ਲਾ ਕੇ ਦਿੰਦਾ ਸਾਨੂੰ।
ਜੇ ਮੋਹਰ ਲਵਾਉਣ ਜਾਈਏ ਤੇ ਭਾਜੀ ਤਾਂ ਨਹੀਂ ਮੋਹਰ ਸਾਨੂੰ ਲਾ ਕੇ ਦਿੰਦੇ।
ਸੀਵਰ ਭਰੇ ਆ, ਸਾਡੇ ਬੱਚੇ ਸਕੂਲ ਜਾਣ ਡੇ ਆ, ਯੂਨੀਫਾਰਮਾਂ ਉਹਨਾਂ ਦੀਆਂ ਲਿਬੜ ਜਾਣ ਡੀਆਂ ਵਾ। ਹੈਂ, ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਹ ਪਾਣੀ ਦਾ ਮਸਲਾ ਹੱਲ ਕਰਕੇ ਦਿੱਤਾ ਜਾਵੇ। ਜੇ ਨਾ ਅਗਰ ਪਾਣੀ ਦਾ ਮਸਲਾ ਹੱਲ ਕੀਤਾ, ਅਸੀਂ ਉੱਥੇ ਧਰਨਾ ਲਗਾ ਰਹੇ ਹਾਂ।
ਆਹ ਵੇਖੋ ਜੀ, ਇੱਥੋਂ ਦੇ ਰਹਿਣ ਵਾਲੇ ਸਥਾਨਕ ਲੋਕ ਬਹੁਤ ਹੀ ਪਰੇਸ਼ਾਨ ਨੇ। ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕ ਇੱਥੋਂ ਤੱਕ ਕਿ ਧਰਨੇ ਲਾਉਣ ਤੱਕ ਪਹੁੰਚ ਚੁੱਕੇ ਨੇ, ਕਿਉਂਕਿ ਉਹਨਾਂ ਦੇ ਗੱਲ ਉਹਨਾਂ ਦੇ ਬੱਚਿਆਂ ਤੱਕ ਆ ਚੁੱਕੀ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਸਾਰੇ ਇਹੀ ਮੰਗ ਕਰਦੇ ਨੇ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਮੁਸ਼ਕਲ ਦਾ ਹੱਲ ਕੀਤਾ ਜਾਵੇ। ਮੈਂ ਲੱਕੀ ਕੁਮਾਰ ਮੌਜੂਦ ਨੇ ਕੌਂਸਲਰ ਸਾਹਿਬ ਉਨਤਾਲੀ ਨੰਬਰ ਵਾਰਡ। ਅੱਜ ਛੇ ਵਾਰਡ ਪੰਡੋਰੇ ਵਿੱਚ ਆ ਰਹੀ ਪਾਣੀ ਦੀ ਮੁਸ਼ਕਿਲ ਬਾਰੇ ਇਹਨਾਂ ਨਾਲ ਖਾਸ ਗੱਲਬਾਤ ਕਰਦੇ ਹਾਂ। ਹਾਂਜੀ ਕੌਂਸਲਰ ਸਾਹਿਬ, ਕੀ ਮੁਸ਼ਕਲਾਂ ਆ ਰਹੀਆਂ ਕਿ ਲੋਕਾਂ ਨੂੰ ਸੀਵਰੇਜ ਪਾਣੀ ਦਾ ਜੋ ਮੁਸ਼ਕਲਾਂ ਆਉਂਦੀਆਂ ਪਈਆਂ, ਕੀ ਕਹਿਣਾ ਤੁਹਾਡਾ ਉਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਆਪਣੀ ਜਨਤਾ ਨੂੰ ਇਹ ਕਹਿਣਾ ਚਾਹੁੰਦਾ, ਉੱਥੋਂ ਦੇ ਛੇ ਪੰਡੋਰੇ ਅਹ, ਜਨਤਾ ਨੂੰ ਵੀ ਜਦੋਂ ਨਹਿਰੀ ਪਾਣੀ ਦੀ ਪੈਪ ਪਈ ਨਾ, ਉਦੋਂ ਡੈਮੇਜ ਹੋ ਗਈ ਹੈ, ਤਿੰਨ ਥਾਂ ਤੋਂ ਡੈਮੇਜ ਹੋ ਗਈ ਹੈ ਪੈਪ, ਉਹਦੇ ਕਾਰਨ ਇਹ ਪ੍ਰੋਬਲਮ ਆ ਰਹੀ ਆ। ਬਟ ਮੈਂ ਬਹੁਤ ਜਲਦ ਭਾਜੀ ਕੋਸ਼ਿਸ਼ ਕਰਦਾ ਪਿਆ ਵਾਂ, ਹਰ ਸੰਭਵ ਕੋਸ਼ਿਸ਼ ਕਰਦਾ ਪਿਆ ਵਾਂ। ਉੱਥੇ ਮੈਂ ਆਪ ਗੱਡੀਆਂ ਲਵਾ ਕੇ ਤੇ ਪਾਣੀ ਕਢਾਉਂਦਾ ਰਹਿੰਦਾ ਵਾਂ। ਹਫ਼ਤੇ 'ਚ ਇੱਕ ਦੋ ਦਿਨ ਗੱਡੀਆਂ ਲਾ ਕੇ ਮੈਂ ਕਢਾਉਂਦਾ ਪਿਆ ਵਾਂ। ਪਰ ਹੁਣ ਜ਼ਿਆਦਾ ਮੁਸ਼ਕਿਲ ਤਾਂ ਆ ਰਹੀ ਹੈ ਕਿ ਬਰਸਾਤ ਹੋ ਰਹੀ ਹੈ। ਬਰਸਾਤ ਦੇ ਕਾਰਨ ਉਹ ਪਾਣੀ ਜ਼ਿਆਦਾ ਜਮ੍ਹਾਂ ਹੋ ਰਿਹਾ ਵਾ ਤੇ ਸਾਨੂੰ ਜ਼ਿਆਦਾ ਮੁਸ਼ਕਿਲ ਆਉਂਦੀ ਪਈ ਹੈ। ਤੇ ਜਦੋਂ ਕਿ ਵੀ ਉਹ ਡੈਮੇਜ ਹੋਣ ਦੇ ਕਾਰਨ ਸਾਨੂੰ ਇਹ ਮੁਸ਼ਕਲ ਆ ਰਹੀ ਸੀ, ਹੁਣ ਦਾ ਮੁਸ਼ਕਲ ਜ਼ਿਆਦਾ ਤਾਂ ਵੱਧ ਗਈ ਕਿ ਬਰਸਾਤੀ ਪਾਣੀ ਦੀ ਤੇ ਮਾਰ ਵੱਜ ਰਹੀ ਆ। ਇਹ ਸਾਰੀ ਜਿਹੜੀ ਆ ਪ੍ਰੋਬਲਮ ਹੈ, ਇਹ ਸਾਡੇ ਡਾਕਟਰ ਐਮ ਨਿੱਜਰ ਸਾਹਿਬ, ਉਹ ਵੀ ਇਹਨਾਂ ਦੇ ਧਿਆਨ ਵਿੱਚ ਆ, ਉਹ ਵੀ ਬੜੀ ਗ- ਦੇਖ ਰਹੇ ਨੇ। ਕੱਲ੍ਹ ਵੀ ਚ- ਇੱਥੇ ਆਏ ਸੀ, ਚੈੱਕ ਕਰਕੇ ਗਏ ਸਭ ਕੁਛ। ਉਹਨਾਂ ਨੇ ਐਸਐਮ ਸਾਹਿਬ ਨੂੰ ਸ- ਸ- ਸੱਦਿਆ ਸੀ, ਜੇਈ ਸਾਹਿਬ ਨੂੰ ਸੱਦਿਆ ਸੀ ਵੀ ਇਹਦਾ ਜਲਦੀ ਹੱਲ ਕੀਤਾ ਜਾਵੇ। ਪੁਲ ਦੇ ਉਹ ਦਸ ਫੁੱਟ ਦਾ ਸਰ ਜੀ ਰਸਤਾ ਬ- ਹੈਗਾ ਵਾ ਉਹ, ਠੀਕ ਹੈ ਜੀ। ਉਹ ਸਰ ਜੀ ਰਸਤਾ ਜਾਂਦਾ ਵਾ ਸ਼ਹੀਦਾਂ ਸਾਹਿਬ ਨੂੰ ਵੀ ਜਾਂਦਾ ਵਾ ਤੇ ਟਾਹਲਾ ਸਾਹਿਬ ਨੂੰ ਵੀ ਜਾਂਦਾ ਵਾ। ਦਸ ਫੁੱਟ ਦੇ ਰਸਤੇ ਸਰ ਜੀ ਮੈਂ ਬੰਦ ਨਹੀਂ ਕਰ ਸਕਦਾ ਕਿਉਂਕਿ ਉਹ ਇੱਕ ਹਾਈਵੇ ਆ। ਪੁਲ ਬੰਦ ਕਰ ਦਸ ਫੁੱਟ ਦਾ ਰਾਹ ਸਾਨੂੰ ਮਿਲਿਆ ਵਾ ਤਾਂ ਲੰਘਣ ਵਾਸਤੇ ਇਹ ਵਾਸਤੇ ਜੇ ਮੈਂ ਉਹਨੂੰ ਵੀ ਬੰਦ ਕਰ ਦਾਂਗਾ ਤਾਂ ਸਰ ਜੀ ਮੁਸ਼ਕਿਲ ਹੋ ਜਾਏਗੀ, ਸੰਗਤ ਵਾਸਤੇ ਮੁਸ਼ਕਿਲ ਹੋ ਜਾਏਗੀ। ਇਸ ਕਰਕੇ ਮੈਂ ਕਹਿ ਰਿਹਾ ਵਾਂ ਵੀ ਮੈਂ ਉਸ ਨੂੰ ਲੱਗਾ ਹੋਇਆ ਵਾਂ, ਮੈਨੂੰ ਫਿਕਰ ਹੈ, ਮੈਂ ਜਲਦੀ ਜਲਦੀ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ।